ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ Motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦਾ ਨੌ ਵੱਜ ਗਏ ਨੇ ਤੇ ਤਰੀਕ ਅੱਜ ਹੈਗੀ ਹੈ ਛੱਬੀ ਅਗਸਤ, ਦਿਨ ਅੱਜ ਹੈਗਾ ਮੰਗਲਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੇ ਘਰ ਦੇ ਵਿੱਚ ਅੱਤ ਦੀ ਗਰੀਬੀ ਹੁੰਦੀ ਸੀ, ਪਰ ਆ ਪਾਠ ਕਰਨ ਦੇ ਨਾਲ ਸਾਡੇ ਦਿਨ ਬਦਲ ਗਏ, ਪਰਮਾਤਮਾ ਦੀ ਮਿਹਰ ਹੋਈ। ਨਾ ਸਿਰਫ ਘਰ ਦੇ ਵਿੱਚੋਂ ਗਰੀਬੀ ਬਲਕਿ ਉਹਦੇ ਨਾਲ ਨਾਲ ਘਰ ਵਿੱਚੋਂ ਰੋਗ, ਦੁੱਖ, ਕਲੇਸ਼ ਉਹਦਾ ਵੀ ਖਾਤਮਾ ਹੋ ਗਿਆ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਜੇ ਤੁਸੀਂ ਅੱਜ ਇਹ ਵੀਡੀਓ ਦੇਖ ਲਈ ਨਾ ਜੀ ਪੂਰੀ ਚੰਗੀ ਤਰ੍ਹਾਂ ਤੇ ਉਸੇ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਤਾਂ ਮੈਂ ਤੁਹਾਨੂੰ ਲਿਖ ਕੇ ਗਰੰਟੀ ਦੇ ਸਕਦੀ ਹਾਂ ਵੀ ਪ੍ਰਮਾਤਮਾ ਦੀ ਮਿਹਰ ਤੁਹਾਡੇ ਤੇ ਵੀ ਹੋਊਗੀ, ਤੁਹਾਡੇ ਘਰ ਦੇ ਵਿੱਚੋਂ ਵੀ ਗਰੀਬੀ, ਦੁੱਖ, ਰੋਗ ਸਭ ਖਤਮ ਹੋਣਗੇ ਤੇ ਬਰਕਤ ਪੈਣੀ ਸ਼ੁਰੂ ਹੋਵੇਗੀ। ਤੇ ਨਾਲ ਹੀ ਮੈਂ ਤੁਹਾਡੇ ਨਾਲ ਇੱਕ ਇਤਿਹਾਸ ਦੇ ਵਿੱਚੋਂ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ, ਠੀਕ ਹੈ। ਆਪਦੇ ਘਰ ਦੀ ਗੱਲ ਸ਼ੇਅਰ ਕਰਨ ਤੋਂ ਪਹਿਲਾਂ, ਆਪਦੀ ਹੱਡ ਬੀਤੀ ਸ਼ੇਅਰ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਤਿਹਾਸ ਦੇ ਵਿੱਚੋਂ ਜਿਹੜੀ ਸੱਚੀ ਘਟਨਾ ਉਹ ਸ਼ੇਅਰ ਕਰੂੰਗੀ। ਸੋ ਬਹੁਤ ਧਿਆਨ ਨਾਲ ਸੁਣਿਓ। ਮੈਂ ਤੁਹਾਡੇ ਨਾਲ ਮੇਨ ਮੇਨ ਗੱਲ ਸ਼ੇਅਰ ਕਰੂੰਗੀ, ਡਿਟੇਲ ਦੇ ਵਿੱਚ ਅਗਰ ਸ਼ੇਅਰ ਕਰੂੰਗੀ ਤਾਂ ਵੀਡੀਓ ਬਹੁਤ ਵੱਡੀ ਬਣ ਜੂਗੀ। ਇੱਕ ਵੇਲੇ ਦੀ ਗੱਲ ਹੈ, ਉਦੋਂ ਇੱਕ ਸਿੱਖ ਬਹੁਤ ਹੀ ਗਰੀਬ ਹੁੰਦਾ ਸੀ, ਇੰਨਾ ਜ਼ਿਆਦਾ ਗਰੀਬ ਹੁੰਦਾ ਸੀ ਕਿ ਉਹਦੇ ਘਰ ਦਾ ਰੋਟੀ ਪਾਣੀ ਬਹੁਤ ਔਖਾ ਚੱਲਦਾ ਸੀ। ਤੇ ਉਹਨੇ ਕੀ ਕੀਤਾ ਨਾ, ਇੱਕ ਦਿਨ ਬੈਠੇ ਬੈਠੇ ਕਿਸੇ ਨਾਲ ਗੱਲ ਕਰਦੇ ਹੋਏ ਕਿਹਾ, ਕਹਿੰਦਾ ਵੀ ਇਹੋ ਜਿਹੀ ਜ਼ਿੰਦਗੀ ਕੱਟਣ ਨਾਲੋਂ, ਇੰਨੀ ਗਰੀਬੀ ਕੱਟਣ ਨਾਲੋਂ ਤਾਂ ਕਹਿੰਦਾ ਮੌਤ ਚੰਗੀ ਹੈ, ਵੀ ਇਦੋਂ ਚੰਗਾ ਤਾਂ ਅਸੀਂ ਮਰ ਜਾਈਏ। ਤਾਂ ਉਹਨੂੰ ਕਿਸੇ ਨੇ ਕਿਹਾ, ਕਹਿੰਦੇ ਵੀ ਤੂੰ ਐਦਾਂ ਕਰ, ਤੂੰ ਅੰਮ੍ਰਿਤਸਰ ਸਾਹਿਬ ਜਾ ਨਾ, ਉੱਥੇ ਜਾ। ਉਦੋਂ ਨਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸੀਗੇ। ਤਾਂ ਉਹਨਾਂ ਨੇ ਜਿਨ੍ਹਾਂ ਨੇ ਕਿਹਾ ਸੀ ਉਹਨੂੰ ਜਾਣ ਲਈ, ਉਹ ਕਹਿੰਦੇ ਵੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ ਕਹਿਣ ਤੇ ਨਾ ਨਗਰੀ ਵਸਾਈ ਆ, ਕਹਿੰਦੇ ਉੱਥੇ ਬਹੁਤ ਸਾਰੇ ਲੋਕਾਂ ਨੂੰ ਕਾਰੋਬਾਰ ਮਿਲਦਾ, ਕੰਮ ਮਿਲਦਾ, ਤੂੰ ਵੀ ਉੱਥੇ ਜਾ। ਤੇ ਚਲੋ ਉਹ ਆਪਣੇ ਬੱਚਿਆਂ ਨੂੰ ਲੈ ਕੇ ਉਹ ਵੀ ਉੱਥੇ ਚਲਿਆ ਗਿਆ। ਤੇ ਉੱਥੇ ਨਾ ਉਹਨੇ ਛਾਬੜੀ ਲਾਉਣੀ ਸ਼ੁਰੂ ਕਰਤੀ, ਛਾਬ ਮਤਲਬ ਕਿ ਜਿਵੇਂ ਕਹਿੰਦੇ ਛਾਬਾ, ਉਹਦੇ ਵਿੱਚ ਰੱਖ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ।
ਤਾਂ ਚਲੋ ਹੌਲੀ ਹੌਲੀ ਉਹਦਾ ਸਮਾਨ ਵਿਕਣਾ ਸ਼ੁਰੂ ਹੋਇਆ, ਉਹਦੇ ਨਾਲ ਜਿਹੜਾ ਉਹਦੇ ਘਰ ਦੇ ਖਰਚੇ ਚੱਲਣੇ ਸ਼ੁਰੂ ਹੋ ਗਏ, ਰੋਟੀ ਪਾਣੀ ਹੌਲੀ ਹੌਲੀ ਚੱਲਣਾ ਸ਼ੁਰੂ ਹੋ ਗਿਆ। ਜਿੱਥੇ ਉਹ ਕਈ ਵਾਰੀ ਭੁੱਖੇ ਵੀ ਸੌਂਦੇ ਸੀ, ਪਰ ਹੁਣ ਮਹਾਰਾਜ ਦੀ ਮਿਹਰ ਦੇ ਨਾਲ ਉਹ ਵੀ ਰੋਟੀ ਖਾ ਕੇ ਸੌਂਦੇ ਸੀਗੇ, ਪਰਮਾਤਮਾ ਦੀ ਮਿਹਰ ਨਾਲ ਭੁੱਖੇ ਨਹੀਂ ਸੌਂਦੇ ਸੀ। ਤੇ ਚਲੋ ਜੀ, ਇਦਾਂ ਚੱਲਦਾ ਰਿਹਾ, ਕੁਝ ਦਿਨ ਬੀਤਦੇ ਗਏ ਤੇ ਨਾ ਇੱਕ ਦਿਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਦੀ ਗੁਜ਼ਰ ਰਹੇ ਸੀ ਬਾਬਾ ਬਾਬਾ ਬੁੱਢਾ ਜੀ ਦੇ ਨਾਲ, ਠੀਕ ਹੈ ਨਾ। ਤਾਂ ਜਦੋਂ ਸਾਰੇ ਜਣੇ ਖੜੇ ਹੋ ਗਏ ਹਨਾ, ਪ੍ਰਣਾਮ ਕੀਤਾ ਗੁਰੂ ਸਾਹਿਬ ਨੂੰ, ਮੱਥਾ ਟੇਕਿਆ, ਸਿਰ ਝੁਕਾਇਆ, ਤਾਂ ਉਹ ਵੀ ਉੱਠ ਖੜਿਆ। ਉੱਠ ਕੇ ਜਦੋਂ ਉਹਨੇ ਹੱਥ ਜੋੜ ਕੇ ਉਹਨੇ ਮੱਥਾ ਟੇਕਿਆ ਤੇ ਜਦੋਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਗੁਜ਼ਰ ਗਏ ਨਾ, ਤਾਂ ਫਿਰ ਉਦੋਂ ਬਾਅਦ ਉਹਨੇ ਨਾਲ ਦੇ ਨੂੰ ਪੁੱਛਿਆ, ਕਹਿੰਦਾ ਵੀ ਕੌਣ ਨੇ? ਤਾਂ ਉਹਨੇ ਹੱਸ ਕੇ ਕਿਹਾ, ਕਹਿੰਦਾ ਤੂੰ ਨਹੀਂ ਜਾਣਦਾ ਕੌਣ ਨੇ? ਕਹਿੰਦਾ ਨਹੀਂ, ਮੈਨੂੰ ਨਹੀਂ ਪਤਾ ਕੌਣ ਨੇ। ਤਾਂ ਉਹਨੇ ਦੱਸਿਆ, ਕਹਿੰਦਾ ਇਹੀ ਤਾਂ ਹੈਗੇ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਨੇ ਨਗਰੀ ਵਸਾਈ ਆ, ਜਿਨ੍ਹਾਂ ਦਾ ਕਰਕੇ ਆਪਣੇ ਵਰਗਿਆਂ ਨੂੰ ਕਾਰੋਬਾਰ ਮਿਲਿਆ ਇੱਥੇ। ਤਾਂ ਉਹ ਕਹਿੰਦਾ ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਫਿਰ ਨਾ ਉਹ ਮਨ ਵਿੱਚ ਸੋਚਣ ਲੱਗ ਜਾਂਦਾ, ਮਨ ਵਿੱਚ ਖਿਆਲ ਲਿਆਉਣ ਲੱਗ ਜਾਂਦਾ ਵੀ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਬੜੀ ਅਦਬ ਦੇ ਨਾਲ ਪਹਿਲਾਂ ਹੀ ਉੱਠ ਕੇ ਉਹਨਾਂ ਦੇ ਦਰਸ਼ਨ ਕਰਦਾ ਤੇ ਬੜੇ ਅਦਬ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਮੱਥਾ ਟੇਕਦਾ। ਤੇ ਉਹਨੇ ਇਹੀ ਸੋਚਦੇ ਸੋਚਦੇ ਜਦੋਂ ਮਤਲਬ ਕਿ ਪਿੱਛੇ ਤੋਂ ਗੁਰੂ ਰਾਮਦਾਸ ਮਹਾਰਾਜ ਨੂੰ ਦੇਖ ਰਿਹਾ ਸੀ ਤੇ ਉਹਨੇ ਹੱਥ ਜੋੜ ਕੇ ਇਦਾਂ ਆਪਦੇ ਮਨ ਵਿੱਚ ਧਾਰਨਾ ਬਣਾ ਕੇ ਸਿਰ ਝੁਕਾ ਕੇ ਮੱਥਾ ਟੇਕ ਲਿਆ ਵੀ ਚਲੋ ਅੱਜ ਇਦਾਂ ਹੀ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਣਾ ਤੇ ਅੱਗੇ ਤੋਂ ਨਾ ਬੜੀ ਅਦਬ ਨਾਲ ਗੁਰੂ ਸਾਹਿਬ ਦਰਸ਼ਨ ਕਰੂੰਗਾ, ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ। ਤੇ ਚਲੋ ਜੀ, ਅਗਲੇ ਦਿਨ ਫੇਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਗੁਜ਼ਰ ਰਹੇ ਸੀ। ਹੁਣ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦਿਲਾਂ ਦੀਆਂ ਜਾਣਨਹਾਰ ਨੇ, ਉਹ ਸਭ ਜਾਣਦੇ ਨੇ। ਤਾਂ ਜਦੋਂ ਉੱਥੋਂ ਦੀ ਲੰਘਣ ਲੱਗੇ ਨਾ, ਤਾਂ ਉਹਨਾਂ ਦੀ ਜਿਹੜਾ ਉਹ ਗੁਰਸਿੱਖ ਸੀਗਾ, ਯਾਨੀ ਸਿੱਖ ਸੀ, ਉਹਦੀ ਛਾਬੜੀ ਕੋਲੇ ਰੁਕ ਗਏ। ਤਾਂ ਪੁੱਛਿਆ, ਕਹਿੰਦੇ ਵੀ ਪੁੱਛਿਆ, ਕਹਿੰਦੇ ਭਾਈ ਵੀ ਤੇਰਾ ਜਿਹੜਾ ਕੰਮ ਹੈ ਵਧੀਆ ਚੱਲ ਰਿਹਾ, ਕਾਰੋਬਾਰ ਵਧੀਆ ਚੱਲ ਰਿਹਾ? ਤਾਂ ਉਹਨੇ ਕਿਹਾ, ਕਹਿੰਦਾ ਮਹਾਰਾਜ ਜੀ ਤੁਹਾਡੀ ਕਿਰਪਾ ਦੇ ਨਾਲ ਵੀ ਵੀ ਰੋਟੀ ਪਾਣੀ ਵਧੀਆ ਚੱਲਣਾ ਸ਼ੁਰੂ ਹੋ ਗਿਆ, ਵੀ ਨਹੀਂ ਤਾਂ ਕਈ ਵਾਰੀ ਭੁੱਖੇ ਵੀ ਸੌਂਦੇ ਸੀ ਤੇ ਵੀ ਹੁਣ ਬਹੁਤ ਵਧੀਆ ਚੱਲ ਰਿਹਾ। ਤਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਫਿਰ ਹੁਣ ਜਦੋਂ ਉਹਨੇ ਮਨ ਵਿੱਚ ਇੰਨੀ ਭਾਵਨਾ ਦੇ ਨਾਲ ਗੁਰੂ ਨੂੰ ਧਿਆਇਆ ਸੀ, ਤਾਂ ਫਿਰ ਹੁਣ ਉਹਦੀ ਜਿਹੜੀ ਹੈਗੀ ਆ ਪ੍ਰੀਖਿਆ ਪੈਣੀ ਤਾਂ ਬਣਦੀ ਸੀ। ਤਾਂ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ ਫਿਰ ਅੱਜ ਕਿੰਨਾ ਕੁ ਪੈਸੇ ਕਮਾ ਲਏ ਨੇ? ਤਾਂ ਉਹਨੇ ਕੀਤਾ ਨਾ, ਬੋਰੀ ਚੱਕੀ ਫਟਾਫਟ, ਉਹਦੇ ਥੱਲੇ ਜਿਹੜੇ ਸਿੱਕੇ ਪਏ ਸੀ ਉਹਨੇ ਇਕੱਠੇ ਕਰੇ ਤੇ ਧੰਨ ਧੰਨ ਗੁਰੂ ਰਾਮਦਾਸ ਵੱਲ ਨੂੰ ਵਧਾ ਕੇ ਆਪਦੀ ਹਥੇਲੀ ਤੇ ਰੱਖ ਕੇ ਨਾ ਵਧਾ ਕੇ ਕਿਹਾ, ਕਹਿੰਦਾ ਵੀ ਮਹਾਰਾਜ ਜੀ ਵੀ ਅੱਜ ਤਾਂ ਆਹ ਕਮਾਈ ਹੋਈ ਆ। ਤਾਂ ਫਿਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੱਥ ਵਧਾਏ ਆਪਣੇ।
ਕਹਿੰਦੇ ਲਿਆ ਫਿਰ ਵੀ ਇਹ ਤੇਰੇ ਜਿਹੜੇ ਤੇਰਾ ਪੈਸਾ ਆਪਾਂ ਸੇਵਾ ਚ ਲਾ ਦਈਏ, ਤੇਰੀ ਕਮਾਈ ਜਿਹੜੀ ਸੇਵਾ ਚ ਲਾ ਦਈਏ। ਤਾਂ ਉਹਨੇ ਚਲੋ ਕੰਬਦੇ ਹੱਥਾਂ ਨਾਲ ਜਿਹੜੀ ਉਹ ਮਾਇਆ ਸੀ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਹੱਥਾਂ ਵਿੱਚ ਰੱਖੀ। ਤੇ ਮਨ ਵਿੱਚ ਨਾ ਇੱਕ ਮਨ ਤਾਂ ਇਹ ਵੀ ਕਹਿ ਰਿਹਾ ਸੀ ਵੀ ਚੰਗਾ ਮੱਥਾ ਟੇਕਿਆ, ਵੀ ਹੋਰ ਕਿਸੇ ਤੋਂ ਤਾਂ ਲੈਤੇ ਨਹੀਂ, ਮੈਥੋਂ ਲੈ ਲਏ। ਦੂਜਾ ਮਨ ਇਹ ਵੀ ਕਹਿ ਰਿਹਾ ਸੀ ਵੀ ਭਲਿਆ ਲੋਕਾ, ਤੂੰ ਭਾਗਾਂ ਵਾਲਾ ਹੈ, ਕਿਸਮਤ ਵਾਲਾ ਹੈ, ਵੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦੁਆਰਾ ਜਿਹੜਾ ਤੇਰੀ ਕਮਾਈ ਆ ਉਹ ਸੇਵਾ ਦੇ ਵਿੱਚ ਲੱਗ ਰਹੀ ਹੈ। ਤੇ ਚਲੋ ਐਦਾਂ ਮਨ ਵਿੱਚ ਕਈ ਖਿਆਲ ਆਏ ਜੋ ਨੈਗੇਟਿਵ ਸੀ, ਕਈ ਖਿਆਲ ਆਏ ਜਿਹੜੇ ਪੋਜ਼ਿਟਿਵ ਸੀ। ਚਲੋ ਐਦਾਂ ਸੋਚਦਾ ਸੋਚਦਾ ਉਹ ਬੈਠ ਗਿਆ। ਉਦੋਂ ਬਾਅਦ ਅਗਲੇ ਦਿਨ ਫੇਰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਦੀ ਲੰਘਣ ਲੱਗੇ। ਪਰ ਅੱਜ ਜਦੋਂ ਮਹਾਰਾਜ ਨੇ ਪੁੱਛਿਆ, ਕਹਿੰਦੇ ਵੀ ਅੱਜ ਭਾਈ ਕਿੰਨੀ ਕੁ ਕਮਾਈ ਹੋਈ ਆ ਸਿੱਖਾ ਤੇਰੀ? ਤਾਂ ਉਹਨੇ ਕਿਹਾ, ਕਹਿੰਦਾ ਵੀ ਮਹਾਰਾਜ ਜੀ ਵੀ ਅੱਜ ਇੰਨੀ ਕਮਾਈ ਹੋਈ ਆ। ਉਹਨੇ ਫਿਰ ਬੋਰੀ ਥੱਲਿਓਂ ਕੱਢ ਕੇ ਸਾਹਮਣੇ ਰੱਖ ਦਿੱਤੀ। ਤਾਂ ਮਹਾਰਾਜ ਨੇ ਫਿਰ ਕਿਹਾ, ਕਹਿੰਦੇ ਲਿਆ ਇਹ ਵੀ ਤੇਰੀ ਜਿਹੜੀ ਹੈਗੀ ਸੇਵਾ ਦੇ ਵਿੱਚ ਕਮਾਈ ਲਾ ਦਿੰਦੇ ਆ। ਤੇ ਅੱਜ ਜਿਹੜੀ ਉਹਦੇ ਮਨ ਵਿੱਚ ਉਹ ਝਿਜਕ ਸੀ ਜਾਂ ਆਪਾਂ ਕਹਿੰਦੇ ਨੈਗੇਟਿਵ ਸੋਚ ਸੀ ਵੀ ਹਨਾ, ਇੱਕ ਹੁੰਦਾ ਨਾ ਮਨ ਵਿੱਚ ਕਈ ਵਾਰੀ ਬੁਰੇ ਖਿਆਲ ਵੀ ਆਉਂਦੇ, ਜਿਵੇਂ ਉਹ ਬੁਰਾ ਖਿਆਲ ਹੀ ਹੋ ਗਿਆ ਨਾ ਵੀ ਚੰਗਾ ਮੱਥਾ ਟੇਕਿਆ, ਵੀ ਹੋਰ ਕਿਸ ਤੋਂ ਲੈਤੇ ਨਹੀਂ ਮੈਥੋਂ ਲੈ ਲਏ, ਉਹ ਬੁਰਾ ਖਿਆਲ ਹੀ ਹੋ ਗਿਆ ਨਾ। ਗੁਰੂ ਨਾਲੋਂ ਆਪਾਂ ਕਹਿੰਦੇ ਆ ਵੀ ਮਨ ਵਿੱਚ ਵਿਸ਼ਵਾਸ ਨਹੀਂ, ਉਹ ਨੈਗੇਟਿਵ ਸੋਚ ਹੀ ਹੋ ਗਈ। ਤਾਂ ਉਹ ਅੱਜ ਖਿਆਲ ਨਹੀਂ ਸੀ। ਉਹਨੇ ਝੱਟ ਦੇਣੇ ਜਿਹੜੇ ਹੈਗੇ ਪੈਸੇ ਗੁਰੂ ਦੇ ਮਹਾਰਾਜ ਦੇ ਹੱਥਾਂ ਤੇ ਧਰ ਦਿੱਤੇ। ਤੀਜੇ ਦਿਨ ਵੀ ਮਹਾਰਾਜ ਜੀ ਉੱਥੋਂ ਲੰਘ ਰਹੇ ਸੀ, ਤੀਜੇ ਦਿਨ ਵੀ ਮਹਾਰਾਜ ਜੀ ਉੱਥੋਂ ਮਾਇਆ ਲੈ ਕੇ ਗਏ, ਚੌਥੇ ਦਿਨ ਵੀ ਲੰਘ ਰਹੇ ਸੀ, ਚੌਥੇ ਦਿਨ ਵੀ ਮਾਇਆ ਲੈ ਕੇ ਗਏ। ਚਾਰ ਦਿਨ ਮਹਾਰਾਜ ਜੀ ਨੇ ਉਹ ਤੋਂ ਹਰ ਰੋਜ਼ ਮਾਇਆ ਲੈਤੀ ਜੋ ਵੀ ਉਹ ਕਮਾਉਂਦਾ ਸੀ। ਪੰਜਵੇਂ ਦਿਨ ਜਦੋਂ ਮਹਾਰਾਜ ਲੰਘਣ ਲੱਗੇ ਨਾ, ਤਾਂ ਮਹਾਰਾਜ ਫੇਰ ਰੁਕ ਗਏ। ਮਹਾਰਾਜ ਜਾਣੀ ਜਾਣ ਸੀ ਕਿਉਂਕਿ ਉਹਦੀ ਪ੍ਰੀਖਿਆ ਚੱਲ ਰਹੀ ਸੀ। ਤੇ ਮਹਾਰਾਜ ਨੇ ਪੁੱਛਿਆ, ਕਹਿੰਦੇ ਅੱਜ ਕੀ ਕਮਾਇਆ ਭਾਈ? ਤੇ ਕਹਿੰਦਾ ਮਹਾਰਾਜ ਜੀ ਅੱਜ ਤਾਂ ਮੇਰਾ ਛਾਬਾ ਵੀ ਖਾਲੀ ਹੈ ਤੇ ਮੇਰਾ ਗੀਜਾ ਵੀ ਖਾਲੀ ਹੈ। ਕਹਿੰਦਾ ਛਾਬੇ 'ਚ ਜਿਹੜਾ ਰਾਸ਼ਨ ਹੈ ਉਹ ਤਾਂ ਨਹੀਂ ਹੈ ਕਿਉਂਕਿ ਮੇਰੇ ਕੋਲੇ ਪੈਸੇ ਹੈ ਨਹੀਂ ਸੀ, ਤੇ ਦੂ ਗੀਜਾ ਤਾਂ ਖਾਲੀ ਹੈ ਕਿਉਂਕਿ ਜਦੋਂ ਸੌਦਾ ਨਹੀਂ ਸੀ ਤਾਂ ਵੇਚਣਾ ਕੀ ਸੀ, ਤਾਂ ਫਿਰ ਗੀਜਾ ਵੀ ਖਾਲੀ ਹੋਣਾ ਸੀ, ਇਸ ਕਰਕੇ ਮੇਰੇ ਕੋਲੇ ਕੁਝ ਨਹੀਂ ਹੈ। ਤੇ ਉਹ ਜਦੋਂ ਇਹ ਗੱਲ ਉਹਨੇ ਕਹੀ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੁਸਕਰਾ ਕੇ ਪੁੱਛਿਆ, ਕਹਿੰਦੇ ਤੇਰਾ ਨਾਮ ਕੀ ਹੈ? ਨਾਮ ਪੁੱਛਿਆ ਉਹਨੂੰ, ਤਾਂ ਫਿਰ ਉਹਨੇ ਕਿਹਾ ਜੀ ਸੋਮਾ। ਤਾਂ ਮਹਾਰਾਜ ਜੀ ਨੇ ਫਿਰ ਵਚਨ ਕੀਤੇ। ਹੁਣ ਇੱਥੇ ਨਾ ਅੱਗੇ ਗੱਲ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਹੂੰਗੀ। ਦੇਖੋ ਜਦੋਂ ਆਪਾਂ ਪਾਠ ਕਰਦੇ ਹਾਂ ਹਨਾ, ਜਾਂ ਆਪਾਂ ਗੁਰੂ ਨੂੰ ਧਿਆਉਂਦੇ ਹਾਂ, ਕਈ ਵਾਰੀ ਆਪਣਾ ਕੰਮ ਬਣਦਾ ਬਣਦਾ ਰੁਕ ਜਾਂਦਾ ਜਾਂ ਵਿਗੜ ਜਾਂਦਾ ਹਨਾ, ਤਾਂ ਫਿਰ ਆਪਾਂ ਸੌ ਤਰ੍ਹਾਂ ਦੀ ਸੋਚ ਜਿਹੜੀ ਦਿਮਾਗ 'ਚ ਲੈ ਕੇ ਆਉਂਦੇ ਹਾਂ। ਫਿਰ ਆਪਾਂ ਇਹ ਸੋਚਦੇ ਹਾਂ ਵੀ ਲੈ ਅਸੀਂ ਤਾਂ ਪਾਠ ਕੀਤਾ ਤੇ ਸਾਡੇ ਤਾਂ ਸਮਾਂ ਦੀ ਕੰਮ ਖਰਾਬ ਹੋਣੇ ਸ਼ੁਰੂ ਹੋ ਗਏ। ਮੈਨੂੰ ਕਈ ਵਾਰੀ ਇੱਦਾਂ ਦੇ ਕਮੈਂਟ ਵੀ ਆਉਂਦੇ ਆ, ਦੀਦੀ ਅਸੀਂ ਪਾਠ ਕਰਨ ਲੱਗੇ ਸਾਡੇ ਤਾਂ ਦੁੱਖ ਵਧਣੇ ਸ਼ੁਰੂ ਹੋ ਗਏ। ਇੱਕ ਵਾਰੀ ਮੇਰੇ ਨਾਲ ਫੋਨ ਤੇ ਵੀ ਕਿਸੇ ਦੀ ਗੱਲ ਹੋਈ ਸੀ, ਮਤਲਬ ਇੰਸਟਾਗ੍ਰਾਮ ਦੇ ਥਰੂ, ਉਹਨਾਂ ਨੇ ਵੀ ਕਿਹਾ, ਕਹਿੰਦੇ ਅਸੀਂ ਪਾਠ ਕੀਤੇ ਤੇ ਵੀ ਸਾਡੇ ਤਾਂ ਜਿਹੜੇ ਨਾ ਕੰਮ ਵੀ ਜਾਣੀ ਕਿ ਵਿਗੜਨੇ ਸ਼ੁਰੂ ਹੋ ਗਏ, ਸਾਡੇ ਤਾਂ ਦੁੱਖ ਵੱਧ ਗਏ।
ਕਦੇ ਵੀ ਇਹ ਨਾ ਸੋਚਿਆ ਕਰੋ ਵੀ ਜੇ ਅਸੀਂ ਪਾਠ ਕੀਤਾ ਸਾਡੇ ਦੁੱਖ ਵੱਧ ਗਏ। ਇਹ ਵੀ ਹੋ ਸਕਦਾ, ਜਿਵੇਂ ਹੁਣ ਦੇਖੋ ਇਸ ਸਿੱਖ ਦੀ ਪ੍ਰੀਖਿਆ ਪਈ ਹਨਾ, ਉਹ ਤੋਂ ਮਹਾਰਾਜ ਨੇ ਰੋਜ਼ ਪੈਸੇ ਲੈਣੇ ਸ਼ੁਰੂ ਕੀਤੇ ਤਾਂ ਇੱਕ ਦਿਨ ਇਹ ਜਿਹਾ ਆ ਗਿਆ ਵੀ ਉਹਦੇ ਕੋਲੇ ਪੈਸੇ ਵੀ ਨਹੀਂ ਸੀ, ਉਹਦੇ ਕੋਲ ਵੇਚਣ ਨੂੰ ਰਾਸ਼ਨ ਵੀ ਨਹੀਂ ਸੀ। ਹੁਣ ਜੇ ਉਹਦਾ ਮਨ ਡੋਲ ਜਾਂਦਾ ਤਾਂ ਫਿਰ ਉਹ ਗੁਰੂ ਤੋਂ ਉਹ ਨਾ ਪਾ ਸਕਦਾ ਜਿਹੜਾ ਮੈਂ ਅੱਗੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੋ ਉਹਨੇ ਪਾ ਲਿਆ, ਠੀਕ ਹੈ। ਤੇ ਪਰਮਾਤਮਾ ਨੇ ਐਸੀ ਮਿਹਰ ਕੀਤੀ ਗੁਰੂ ਨੇ ਤੇ ਕਿ ਉਹਦੇ ਘਰ ਵਿੱਚ ਇੰਨੀ ਬਰਕਤ ਪੈ ਗਈ। ਤੇ ਜੇ ਉਹ ਵੀ ਆਪਣੀ ਤਰ੍ਹਾਂ ਇਹ ਸੋਚਦਾ ਰਹਿੰਦਾ ਵੀ ਲੋ ਮੈਂ ਤਾਂ ਜਿਹੜਾ ਕਮਾਉਣਾ ਉਹ ਪਰਮਾਤਮਾ ਲੈ ਜਾਂਦਾ, ਮੈਂ ਤਾਂ ਚੰਗਾ ਰੱਬ ਨੂੰ ਯਾਦ ਕਰਦਾ, ਮੈਂ ਚੰਗਾ ਰੱਬ ਨੂੰ ਮੱਥਾ ਟੇਕਿਆ ਹਨਾ, ਤਾਂ ਦੇਖੋ ਉਹਨੇ ਵਿਸ਼ਵਾਸ ਰੱਖਿਆ। ਪਹਿਲੇ ਦਿਨ ਮਨ ਜ਼ਰੂਰ ਡੋਲਿਆ, ਲੇਕਿਨ ਫਿਰ ਉਸ ਤੋਂ ਬਾਅਦ ਉਹਦਾ ਮਨ ਡੋਲਣਾ ਬੰਦ ਹੋ ਗਿਆ। ਉਹ ਜਿਵੇਂ ਗੁਰੂ ਮਹਾਰਾਜ ਕਹਿੰਦੇ ਕਿ ਉਹ ਮੈਂ ਕਰਦਾ ਗਿਆ, ਤਾਂ ਦੇਖੋ ਫਿਰ ਉਹਦੇ ਘਰੇ ਬਹੁਤ ਬਰਕਤ ਹੋਈ। ਸੋ ਕਦੇ ਵੀ ਤੁਸੀਂ ਵੀ ਮਨ ਨਾ ਡੋਲਿਆ ਕਰੋ, ਜੇ ਕੋਈ ਕੰਮ ਵਿਗੜਦਾ ਵੀ ਹੈ ਤਾਂ ਇਹ ਕਿਹਾ ਕਰੋ ਕਿ ਮੈਂ ਵੀ ਅਗਰ ਮੈਂ ਆਪਣੀ ਗੱਲ ਕਰਾਂ ਤੇ ਘਰ ਦੇ ਵਿੱਚ ਸ਼ੁਰੂ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਜਪਜੀ ਸਾਹਿਬ ਚੌਪਈ ਸਾਹਿਬ ਦਾ ਪਾਠ ਕਰਦੀ ਸੀ। ਹੌਲੀ ਹੌਲੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੁਖਮਨੀ ਸਾਹਿਬ ਦਾ ਪਾਠ ਵੀ ਸ਼ੁਰੂ ਹੋਇਆ। ਤਾਂ ਜਦੋਂ ਵੀ ਨਾ ਕੋਈ ਮੁਸ਼ਕਿਲ ਆਉਂਦੀ ਸੀ, ਮੈਂ ਅੱਜ ਤੁਹਾਡੇ ਨਾਲ ਜਿਹੜੀ ਹੱਡ ਬੀਤੀ ਵਿੱਚ ਹੀ ਸ਼ੇਅਰ ਕਰਨ ਲੱਗੀ ਹਾਂ, ਫਿਰ ਆਪਾਂ ਅੱਗੇ ਜਿਹੜੀ ਘਟਨਾ ਉਹ ਅੱਗੇ ਹਨਾ ਕੰਟੀਨਿਊ ਕਰਾਂਗੇ। ਤਾਂ ਜਦੋਂ ਮੇਰੇ ਤੇ ਵੀ ਮੁਸ਼ਕਲ ਟਾਈਮ ਆਉਂਦਾ ਸੀ ਨਾ, ਮੈਂ ਮੰਨ ਲਓ ਕੋਈ ਕੰਮ ਚੱਲਦਾ ਚੱਲਦਾ ਰੁਕ ਗਿਆ ਜਾਂ ਜਿਹੜੇ ਕੰਮ ਦੀ ਆਸ ਹੁੰਦੀ ਉਹ ਬਣਿਆ ਨਹੀਂ, ਤਾਂ ਕਦੇ ਵੀ ਮੈਂ ਇਹ ਨਹੀਂ ਸੋਚਿਆ ਸੀ ਵੀ ਨਹੀਂ ਮੈਂ ਤਾਂ ਪਾਠ ਕਰਦੀ ਹਾਂ ਤੇ ਮੈਂ ਤਾਂ ਰੱਬ ਨੂੰ ਧਿਆਉਂਦੀ ਹਾਂ ਤੇ ਵੀ ਬਾਣੀ ਨਾਲ ਤਾਂ ਉਲਟ ਹੋ ਗਿਆ, ਬਾਣੀ ਨਾਲ ਤਾਂ ਕੰਮ ਵਿਗੜਨੇ ਸ਼ੁਰੂ ਹੋ ਗਏ। ਨਹੀਂ, ਤਾਂ ਮੈਂ ਉਸ ਟਾਈਮ ਇਹ ਸੋਚਦੀ ਹੁੰਦੀ ਸੀ, ਜਿਵੇਂ ਹੁਣ ਪਿੱਛੇ ਤੁਸੀਂ ਦੇਖ ਸਕਦੇ ਹੋ ਨਾ ਪਾਲਕੀ ਸਾਹਿਬ ਦੇ ਉੱਪਰ ਦਸਵਾਂ ਦਸੇ ਪਾਤਸ਼ਾਹੀਆਂ ਦੀ ਫੋਟੋ ਪਈ ਆ ਹਨਾ, ਤਾਂ ਮੈਂ ਉਹਨਾਂ ਵੱਲ ਤੱਕਣਾ ਤੇ ਸੋਚਣਾ ਤੇ ਵੀ ਮਹਾਰਾਜ ਜੀ ਤੁਸੀਂ ਮੇਰੀ ਪ੍ਰੀਖਿਆ ਲੈ ਰਹੇ ਹੋ ਨਾ। ਸ਼ੁਰੂ ਦੇ ਵਿੱਚ ਮੇਰਾ ਵੀ ਮਨ ਬਹੁਤ ਡੋਲਿਆ, ਮੈਂ ਐਵੇਂ ਤੁਹਾਨੂੰ ਕਹਿ ਦਵਾਂ ਮੈਂ ਪਹਿਲੇ ਦਿਨ ਤੋਂ ਹੀ ਮਹਾਰਾਜ ਦੀ ਐਸੀ ਕਿਰਪਾ ਹੋ ਗਈ। ਨਹੀਂ, ਜਦੋਂ ਆਪਾਂ ਬਾਣੀ ਨੂੰ ਹੌਲੀ ਜਪਦੇ ਰਹਿੰਦੇ ਆ ਨਾ ਤਾਂ ਫਿਰ ਹੌਲੀ ਹੌਲੀ ਮਨ ਪੋਜ਼ਿਟਿਵ ਹੋਣਾ ਸ਼ੁਰੂ ਹੋ ਜਾਂਦਾ। ਜਪਦੇ ਰਹੋ, ਰੁਕੋ ਨਾ, ਅੱਕੋ ਨਾ, ਥੱਕੋ ਨਾ, ਵਿਸ਼ਵਾਸ ਰੱਖੋ, ਜਪਦੇ ਰਹੋ, ਇੱਕ ਨਾ ਇੱਕ ਦਿਨ ਕਿਰਪਾ ਗੁਰੂ ਦੀ ਜ਼ਰੂਰ ਹੋਊਗੀ। ਤਾਂ ਮੈਂ ਵੀ ਫਿਰ ਉਸ ਤੋਂ ਬਾਅਦ ਇਹ ਸੋਚਣਾ, ਮਹਾਰਾਜ ਜੀ ਤੁਸੀਂ ਮੇਰੀ ਪ੍ਰੀਖਿਆ ਲੈ ਰਹੇ ਹੋ ਨਾ, ਕੋਈ ਗੱਲ ਨਹੀਂ, ਇਹਦੇ ਵਿੱਚ ਵੀ ਮੇਰਾ ਕੋਈ ਚੰਗਾ ਹੋਊਗਾ, ਇਹਦੇ ਵਿੱਚ ਵੀ ਸਾਡਾ ਕੁਝ ਭਲਾ ਹੋਊਗਾ। ਤਾਂ ਇਹੋ ਜਿਹੇ ਕਈ ਕੰਮ ਨੇ ਜਿਹੜੇ ਅਸੀਂ ਜਿਸ ਤਰੀਕੇ ਨਾਲ ਸੋਚੇ ਸੀ ਉਸ ਤਰੀਕੇ ਨਾਲ ਨਹੀਂ ਬਣੇ, ਪਰ ਉਸ ਤੋਂ ਬਾਅਦ ਜਿਹੜੇ ਉਹ ਉਹਦੇ ਕੰਮ ਦੇ ਬਣਨ ਦੇ ਰਿਜ਼ਲਟ ਆਏ ਨਾ, ਉਹ ਇੰਨੇ ਕੁ ਸੋਹਣੇ ਆਏ ਜਿਹੜੇ ਅਸੀਂ ਸੋਚੇ ਵੀ ਨਹੀਂ ਸੀ। ਪਰਮਾਤਮਾ ਨੇ ਐਸੇ ਐਸੇ ਕੰਮ ਬਣਾਏ ਜਿਨ੍ਹਾਂ ਦਾ ਮੇਰੇ ਖੁਦ ਘਰ ਵਾਲੇ ਨੇ ਵੀ ਗੱਲ ਕਹੀ ਆ, ਕਹਿੰਦੇ ਵੀ ਆਪਾਂ ਨੂੰ ਆਹ ਕੰਮ ਦੀ ਤਾਂ ਕਦੇ ਉਮੀਦ ਹੀ ਨਹੀਂ ਸੀ, ਪਰ ਪਰਮਾਤਮਾ ਨੇ ਇਹੋ ਜਿਹੀ ਮਿਹਰ ਕੀਤੀ ਵੀ ਇਹ ਵੀ ਬਣ ਗਿਆ ਆਪਣਾ। ਸੋ ਇਸ ਕਰਕੇ ਕਈ ਵਾਰੀ ਪਤਾ ਨਹੀਂ ਹੁੰਦਾ, ਗੁਰੂ ਦੀ ਰਜ਼ਾ ਗੁਰੂ ਜਾਣਦਾ, ਆਪਾਂ ਨਹੀਂ ਭੇਤ ਪਾ ਸਕਦੇ। ਸੋ ਇਸ ਕਰਕੇ ਆਪਾਂ ਨੂੰ ਸਵਾਲ ਕਰਨ ਦੀ ਕੋਈ ਜ਼ਰੂਰਤ ਨਹੀਂ ਜਾਂ ਹਨਾ ਜਾਂ ਕੋਈ ਹੱਕ ਵੀ ਨਹੀਂ, ਕਿਉਂਕਿ ਆਪਾਂ ਪਰਮਾਤਮਾ ਤੇ ਜਦੋਂ ਨਾਮ ਜਪਦੇ ਹਾਂ ਉਹ ਤੇ ਭਰੋਸਾ ਕਰਦੇ ਹਾਂ, ਫਿਰ ਪੂਰੇ ਤੌਰ ਤੇ ਕਰੋ।
ਠੀਕ ਤਾਂ ਠੀਕ ਉਸੇ ਤਰੀਕੇ ਨਾਲ ਜਦੋਂ ਮਹਾਰਾਜ ਨੇ ਉਹਨੂੰ ਫਿਰ ਉਹਦਾ ਨਾਮ ਪੁੱਛਿਆ ਤਾਂ ਉਹਨੇ ਦੱਸਿਆ, ਕਹਿੰਦਾ ਮਹਾਰਾਜ ਜੀ ਸੋਮਾ। ਤਾਂ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਸੋਮੇ ਤਾਂ ਕਦੇ ਸੁੱਕਦੇ ਨਹੀਂ ਹੁੰਦੇ ਹਨਾ, ਸੋਮੇ ਉਹ ਹੁੰਦੇ ਨਾ ਜਦੋਂ ਪਾਣੀ ਦਾ ਚਸ਼ਮਾ ਫੁੱਟਦਾ ਹੁੰਦਾ ਹਨਾ, ਤੇ ਕਹਿੰਦੇ ਸੋਮੇ ਤਾਂ ਕਦੇ ਸੁੱਕਦੇ ਨਹੀਂ ਹੁੰਦੇ, ਸਦਾ ਭਰੇ ਰਹਿੰਦੇ ਨੇ। ਤੇ ਸੋ ਮਹਾਰਾਜ ਨੇ ਫਿਰ ਬਚਨ ਕੀਤੇ, ਕਹਿੰਦੇ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਤੇ ਉਹ ਵਾਕਈ ਇਤਿਹਾਸ ਜਦੋਂ ਪੜ੍ਹਦੇ ਆ, ਵਾਕਈ ਉਹ ਫਿਰ ਸ਼ਾਹਾਂ ਦਾ ਸ਼ਾਹ ਬਣਿਆ। ਤੇ ਉਹ ਮਤਲਬ ਕਿ ਉਹਦਾ ਪਰਿਵਾਰ ਅੱਜ ਦੇ ਟਾਈਮ ਦੇ ਵਿੱਚ ਵੀ ਮੰਨਿਆ ਜਾਂਦਾ, ਕਹਿੰਦੇ ਵੀ ਉਹਦਾ ਪਰਿਵਾਰ ਇੰਗਲੈਂਡ 'ਚ ਵੀ ਰਹਿੰਦਾ ਤੇ ਉੱਥੇ ਵੀ ਨੇ, ਤੇ ਅੱਜ ਵੀ ਉਹ ਸ਼ਾਹਾਂ ਦੇ ਸ਼ਾਹ ਵੱਜਦੇ ਨੇ। ਦੇਖੋ ਜਿਹੜਾ ਬਿਲਕੁਲ ਗਰੀਬ ਸੀ, ਅੱਤ ਦੀ ਗਰੀਬੀ ਸੀ, ਉਹ ਤੇ ਵੀ ਪਰਮਾਤਮਾ ਨੇ ਐਸੀ ਮਿਹਰ ਕੀਤੀ। ਸੋ ਜੇ ਆਪਾਂ ਪੂਰੇ ਵਿਸ਼ਵਾਸ ਦੇ ਨਾਲ, ਪੂਰੇ ਭਰੋਸੇ ਦੇ ਨਾਲ ਗੁਰੂ ਨੂੰ ਧਿਆਉਂਦੇ ਆ, ਪਾਠ ਜਿਹੜਾ ਮਰਜ਼ੀ ਕਰ ਲਓ, ਇਹ ਨਹੀਂ ਹੈਗਾ ਵੀ ਆਹ ਪਾਠ ਕਰਨਾ ਗਰੀਬੀ ਦੂਰ ਹੁੰਦੀ ਹੈ ਜਾਂ ਆਹ ਕਰਨ, ਬਾਣੀ ਜਿਹੜੀ ਮਰਜ਼ੀ ਜਪ ਲਓ, ਬਸ ਫਰਕ ਇੰਨਾ ਕਿ ਬਾਣੀ ਜਦੋਂ ਜਪੋ ਨਾ ਪੂਰੇ ਭਰੋਸੇ ਦੇ ਨਾਲ ਜਪੋ, ਪੂਰੇ ਵਿਸ਼ਵਾਸ ਦੇ ਨਾਲ ਜਪੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ। ਇਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦੇ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।